ਆ ਥੱਲੇ ਜਿਹੜਾ ਜਲ ਰਹੀਆਂ ਨੇ, ਸਾਡੀਆਂ ਪੜ੍ਹਾਈਆਂ ਨੇ। ਪਰ ਮੈਨੂੰ ਲੱਗਦਾ ਆ ਪੰਜਾਬ ਸਰਕਾਰ ਨੂੰ ਜ਼ਿਆਦਾ ਪੈਸੇ ਚਾਹੀਦੇ ਨੇ। ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਤੇ ਆਈ ਸੀਗੀ, ਅੱਜ ਮੇਰੀ ਭੈਣਾਂ ਉਹਨੂੰ ਪੜ੍ਹਾਈ ਨੂੰ ਅੱਗ ਲਾ ਰਹੀਆਂ ਨੇ। ਇਹ ਸਾਡੇ ਵਾਸਤੇ ਪਾਪ ਆ। ਮੇਰਾ ਦਿਲ ਦੁਖਦਾ, ਪਰ ਅਸੀਂ ਕਰੀਏ ਕੀ? ਇਹਨਾਂ ਦੀ ਰੱਖਿਆ ਵੀ ਕਰਨੀ ਹੈ। ਜਾਂ ਤਾਂ ਠੇਕਾ ਬੰਦ ਕਰ ਦਿਓ, ਨਹੀਂ ਤਾਂ ਠੇਕੇ ਦਾ ਸ਼ਟਰ ਕੇਰ ਕੇ ਚੱਲਿਆ। ਹੁਣ ਜਿਹੜਾ ਠੇਕਾ ਖੋਲੂਗਾ, ਉਹ ਤੋਂ ਤੁਸੀਂ ਜਵਾਬ ਪੁੱਛਿਓ ਕਿ ਨਾ ਕੋਈ ਇੱਥੇ ਕੱਟ ਆ ਤੇ ਨਾ ਤਾਂ ਕੋਈ ਉਹ ਆ। ਇਹ ਸਰਕਾਰ ਨੂੰ ਪੁੱਛਣਾ ਪੈਣਾ, ਦਾਰੂ ਵੇਚਣੀ ਹੈ ਜਾਂ ਇੱਥੋਂ ਫੌਜੀ ਕੱਢਣੇ ਆ ਜਾਂ ਇੱਥੋਂ ਬੀਏ ਵਾਲੇ ਬੱਚੇ ਕੱਢਣੇ ਆ ਜਾਂ ਡਾਕਟਰ ਕੱਢਣੇ ਨੇ ਜਾਂ ਸ਼ਰਾਬੀ ਕੱਢਣੇ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਹਾਂ, ਫੜ ਲੈ।
2 ਦਿਨ ਤੋਂ 2 ਦਿਨ ਤੋਂ ਮੈਨੂੰ ਇਸ ਕਾਲਜ ਤੋਂ ਫੋਨ ਆ ਰਹੇ ਸੀ।
ਫੜ ਲਓ, ਫੜ ਲਓ।
ਕੱਲ ਦੋ ਕੁੜੀਆਂ ਨੂੰ ਇੱਥੇ ਛੇੜਿਆ ਗਿਆ।
ਹਾਂਜੀ।
ਉਹ ਕੁੜੀਆਂ ਆਪਣੇ ਘਰੇ ਚੱਲੀਆਂ ਸੀਗੀਆਂ।
ਹਾਂਜੀ।
ਇੱਕ ਤਾਂ ਪਹਿਲੀ ਗੱਲ, ਇਹ ਐਕਸਾਈਜ਼ ਦਾ ਜਿਹੜੀ ਪਾਲਿਸੀ ਆ, ਉਹਦੇ ਪਾਲਿਸੀ ਦੇ ਉੱਤੇ ਇਹ ਖਰਾ ਹੀ ਨਹੀਂ ਉਤਰਦਾ, ਪਹਿਲੀ ਗੱਲ ਇਹ। ਦੂਸਰੀ ਗੱਲ, ਇੱਕ ਪਾਸੇ ਪੰਜਾਬ ਸਰਕਾਰ ਗੱਲ ਕਰ ਰਹੀ ਹੈ ਕਿ ਨਸ਼ੇ ਬੰਦ ਕਰਨੇ, ਕਾਲਜ ਤੋਂ ਸਿਰਫ 120 ਮੀਟਰ ਦੂਰ ਸ਼ਰਾਬ ਦਾ ਠੇਕਾ ਹੈ, ਉਹਦੇ ਉੱਤੇ ਜਵਾਬ ਦਿਓ। ਤੀਸਰੀ ਗੱਲ, ਜਿਹੜਾ ਲਿੰਕ ਰੋਡ ਹੈ, ਆਹ ਇੱਕ ਹੀ ਰੋਡ ਹੈ ਜਿੱਥੋਂ ਕੁੜੀਆਂ ਆਪਣੇ ਘਰੇ ਜਾਂਦੀਆਂ, ਇਹ ਮੁੰਡੇ ਆਪਣੇ ਘਰੇ ਜਾਂਦੇ ਨੇ। ਕਸ਼ਮੀਰੀ ਕੁੜੀ ਦੇ ਨਾਲ ਜੋ ਹੋਇਆ ਸੀ, ਆਹੀ ਰੋਡ ਦੇ ਉੱਤੇ ਹੋਇਆ ਸੀ।
ਜੀ।
ਅੱਜ ਜੇ ਸਾਡੀ ਕੋਈ ਭੈਣ ਦੇ ਨਾਲ ਇਹੀ ਰੋਡ ਤੇ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਆ? ਆਹ ਸ਼ਰਾਬ ਦਾ ਠੇਕਾ ਜੇ ਤੁਸੀਂ ਦੇਖੋ ਕਿੰਨਾ ਵੱਡਾ ਖੋਲ ਰੱਖਿਆ। ਅੱਜ ਮੈਂ ਕਾਪੀਆਂ ਲੈ ਕੇ ਆਇਆ, ਅੱਜ ਇੱਥੇ ਲਾ ਕੇ ਅੱਗ ਲਾ ਦੇਣੀ ਹੈ। ਜਾਂ ਤਾਂ ਤੁਸੀਂ ਸਾਨੂੰ ਪੜ੍ਹਾ ਲਓ ਜਾਂ ਸਾਨੂੰ ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅਸੀਂ ਕਾਲਜ ਦੇ ਆਉਂਦੇ ਹਾਂ।
ਜਿਹੜਾ ਪਾਲਿਸੀ ਦਾ ਰੂਲ ਹੈ, ਉਹ 50 ਤੋਂ 100 ਮੀਟਰ ਹੈ। ਕਿਆ ਪਾਲਿਸੀ ਤੋਂ ਬਾਹਰ ਨਹੀਂ ਹੈ ਜੀ ਇਹ?
ਸਰ, ਰੂਲ ਤਾਂ ਇਹ ਵੀ ਹੈ ਨਾ, ਸਿੱਖਿਆ ਕ੍ਰਾਂਤੀ ਵੀ ਤਾਂ ਰੂਲ ਹੈ।
ਹਾਂ।
ਰੂਲ ਤਾਂ ਇਹ ਵੀ ਹੈ ਨਾ ਕਿ ਮਾਨ ਸਾਹਿਬ ਨੇ ਕਿਹਾ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜਨੀ ਹੈ। ਰੂਲ ਤਾਂ ਇਹ ਵੀ ਹੈ ਨਾ, ਕੱਲ ਦਾਰੂ ਦੇ ਨਾਲ ਉੱਥੇ ਮਰੇ ਨੇ।
ਇੱਕ ਜੀ, ਕੀ ਮੰਗ ਕਰਦੇ ਹੋ? ਜੋ ਰੂਲ ਦੇ ਮੁਤਾਬਕ ਹੈ, ਜੋ 50 ਤੇ 100 ਮੀਟਰ ਜਿਹੜਾ ਮੰਦਿਰ, ਗੁਰਦੁਆਰਾ, ਸੰਸਥਾ ਜੋ ਪੜ੍ਹਾਈ ਵਾਲਾ ਹੈ, ਕਾਲਜ ਹੈ।
ਬਹੁਤ ਸੋਹਣਾ ਤੁਹਾਡਾ ਪ੍ਰਸ਼ਨ ਹੈ ਜੀ।
ਹਾਂਜੀ।
ਹਾਲੇ ਤਾਂ ਐਸਜੀਪੀਸੀ ਵਾਲੇ ਨਹੀਂ ਆਏ, ਕਿਉਂਕਿ ਉਹ ਗੁਰਦੁਆਰਾ ਆ, ਉਹ ਮਸਜਿਦ ਆ।
ਹਾਂਜੀ।
ਹਾਲੇ ਤਾਂ ਇਹ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਹਾਈਵੇ ਨੇ ਕਿੱਦਾਂ ਬਣਨ ਦਿੱਤਾ। ਹਾਈਵੇ ਵਾਲਾ ਵੀ ਰੂਲ ਆ ਨਾ ਸਾਹਿਬ, ਉਹ ਤੁਹਾਨੂੰ ਪਤਾ ਹੋਣਾ ਅੱਜ ਕੱਲ੍ਹ ਹਾਈਵੇ ਤੋਂ ਹਟ ਕੇ ਪਿੰਡਾਂ ਅੰਦਰ ਪਿੰਡਾਂ ਦੇ ਬਣਨ ਲੱਗੇ NH1 ਤੇ, ਉਹ ਵੀ ਤਾਂ ਰੂਲ ਆ ਸਾਹਿਬ। ਸਭ ਤੋਂ ਉੱਤੇ, ਇੱਕ ਮਿੰਟ ਸਰ, ਸਭ ਤੋਂ ਉੱਤੇ ਤੁਹਾਡੀ ਗੱਲ ਦਾ ਜਵਾਬ ਆ। ਅਸੀਂ ਬੱਚਿਆਂ ਨੂੰ ਪੜ੍ਹਾਉਣਾ ਜਾਂ ਬੱਚਿਆਂ ਨੂੰ ਦਾਰੂ ਦੇ ਲੜ ਲਾਉਣਾ? ਦੂਸਰੀ ਗੱਲ ਸਰ, ਜਿਹੜੀ ਉਹ ਕੁੜੀਆਂ ਛੇੜੀਆਂ ਗਈਆਂ, ਤੁਹਾਡੀ ਭੈਣ ਹੋ ਸਕਦੀ ਸੀ, ਮੇਰੀ ਭੈਣ ਹੋ ਸਕਦੀ ਸੀ, ਤੁਹਾਡੀ ਬੇਟੀ ਹੋ ਸਕਦੀ ਸੀ, ਮੇਰੇ ਘਰ ਦੇ ਹੋ ਸਕਦੇ ਸੀ ਇੱਥੇ। ਕਿਉਂ? ਕਿਉਂਕਿ ਇੱਕੇ ਰੋਡ ਹੈ, ਇੱਕੇ ਰੋਡ ਤੋਂ ਇਹ ਕਾਲਜ ਦੇ ਬੱਚੇ ਘਰ ਜਾਂਦੇ ਨੇ। ਆ ਇੱਥੇ ਆਟੋ ਵਾਲੇ ਖੜਦੇ ਨੇ। 18-18 ਸਾਲ ਦੀਆਂ ਕੁੜੀਆਂ ਇੱਥੋਂ ਆਪਣੇ ਘਰੇ, ਕੀ ਉਹ ਸੇਫ ਨੇ? ਜੇ ਦਾਰੂ ਦੇ ਨਾਲ ਇੰਨੇ ਬੱਚੇ ਮਰ ਗਏ ਉੱਥੇ, ਉਹ ਸੇਫ ਸੀਗੇ? ਫਿਰ ਭਗਵੰਤ ਮਾਨ ਦਾ ਜਿਹੜਾ ਇਹ ਬਿਆਨ ਆ ਕਿ ਨਸ਼ਿਆਂ ਵਿਰੁੱਧ ਮੈਂ ਮੁਹਿੰਮ ਛੇੜ ਰਿਹਾ, ਸਰ ਤੁਸੀਂ ਸਿੱਖਿਆ ਕ੍ਰਾਂਤੀ ਖਿਲਾਫ ਇੱਕ ਮੁਹਿੰਮ ਛੇੜ ਰਹੇ ਹੋ, ਸਿੱਖਿਆ ਕ੍ਰਾਂਤੀ ਖਿਲਾਫ ਇੱਕ ਮੁਹਿੰਮ ਛੇੜ ਰਹੇ ਹੋ। ਜੋ ਮੈਂ ਕਰ ਸਕਦਾ ਸੀ ਮੈਂ ਕਰ ਲਿਆ, ਮੈਂ ਇਹਨੂੰ ਬੰਦ ਕਰ ਸਕਦਾ ਸੀ। ਇਹ ਮੈਂ ਤੁਹਾਨੂੰ ਹੋਰ ਦਿਖਾਉਣਾ, ਲਿਆਓ, ਇੱਧਰ ਆਓ, ਇੱਧਰ ਆਓ ਬੇਟੀਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਅੱਗੇ ਆਓ।
ਆਪਣਾ ਇਸ਼ਪ੍ਰੀਤ ਜੀ, ਜੇ ਇਹ ਇੱਥੋਂ ਹਟ ਜਾਏਗਾ, ਜੇ ਦੂਰ ਚਲੇ ਜਾਏਗਾ,
ਇਹ ਕੌਣ ਨੇ ਇਹ ਬੱਚੇ?
ਜੇ
ਇਹ ਮੇਰੀਆਂ ਭੈਣਾਂ ਨੇ,
ਕਾਲਜ ਚ ਪੜ੍ਹਦੇ ਨੇ?
ਆਜੋ, ਕਹਾਂ ਆਜੋ, ਕਹਾਂ ਆਜੋ।
ਇੱਧਰ ਆਓ, ਇੱਧਰ ਆਓ। ਹੁਣ ਮੈਨੂੰ ਇੱਕ ਗੱਲ ਦੱਸੋ, ਹੁਣ ਮੈਨੂੰ ਇੱਕ ਗੱਲ ਦੱਸੋ,
ਮੈਂ ਕਿ ਨੀਚੇ। ਹਾਂਜੀ ਸਰ, ਕੈਮਰਿਆਂ ਕਨੀ ਦੇਖ ਕੇ, ਕੈਮਰਿਆਂ ਕਨੀ ਦੇਖ ਕੇ।
ਹੁਣ ਮੈਨੂੰ ਇੱਕ ਗੱਲ ਦੱਸੋ, ਇਹਨਾਂ ਤੋਂ ਪੁੱਛੋ ਕਿ ਤੁਸੀਂ ਸੇਫ ਫੀਲ ਕਰਦੇ ਹੋ ਠੇਕੇ ਤੋਂ?
ਹਾਂਜੀ
ਤੁਸੀਂ ਇਸ ਕਾਲਜ ਦੇ ਵਿੱਚ ਪੜ੍ਹਦੇ ਹੋ, ਕੀ ਪ੍ਰੋਬਲਮਸ ਆਉਂਦੀਆਂ ਨੇ? ਠੇਕਾ ਤੇ ਕਹਿੰਦੇ ਇੱਕ ਹਫਤਾ ਜਾਂ 2 ਹਫਤੇ ਪਹਿਲਾਂ ਖੁੱਲਿਆ।
ਭਾਈ ਦੇਖੀ ਯਾਰ
ਨਾ ਨਾ ਨਾ, ਇੱਕ ਮਿੰਟ, ਇੱਕ ਮਿੰਟ। 20-25 ਦਿਨ ਤੋਂ ਠੇਕਾ ਖੁੱਲਿਆ।
ਇਹ ਨੀਚੇ ਮਾੜਾ ਜਿਹਾ ਨੀਚੇ ਕਰਿਓ
7 ਵਾਰ ਮੈਂ ਆਪ ਕਾਲਜ ਨੂੰ ਤੇ 6 ਵਾਰ ਕਾਲਜ ਨੇ ਖੁਦ ਐਸਡੀਐਮ ਨੂੰ ਇਹ ਦੇ ਕੇ ਆਇਆ।
ਅੱਛਾ, ਕੀ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ ਤੁਸੀਂ ਜਦੋਂ ਕਾਲਜ ਦੇ ਵਿੱਚੋਂ ਬਾਹਰ ਆਉਂਦੇ ਹੋ?
ਇਹਨਾਂ ਨੂੰ
ਕੋਈ ਅਜਿਹੀ ਕੋਈ ਗੱਲਬਾਤ ਹੋਈ ਆ ਤੁਹਾਡੇ ਨਾਲ ਜਾਂ ਹੋਰ ਬੱਚੇ ਨਾਲ ਅਜਿਹੀ ਕੋਈ ਗੱਲ?
पहली बात तो अगर हम जैसे कॉलेज से आते हैं, पहले तो लड़के गाड़ी लेके पीछे चलते हैं, फिर जैसे बोलते हैं आईडी दे दो या कुछ भी दे दो।
ਕੈਮਰਿਆਂ ਕਨੀ ਦੇਖ ਕੇ। ਹਾਂਜੀ,
I don't know कि वो कुछ ड्रिंक करके बोलते हैं या कुछ भी। पर हम ऐसा होता है कि अगर हमने एक बार उनको देख लिया तो वो पता नहीं साइन समझते हैं या लाइन मार दी है या कुछ भी। बट अब उनके घर में ऐसा होता होगा या उनकी बहनें ऐसा करती होंगी किसी और लड़के को, पर हम ऐसी फैमिली से नहीं आते हैं, तो ऐसा तो है।
ਇਹ ਪੰਜਾਬ ਦੀ ਧਰਤੀ ਤੇ।
क्या जो शराब का ठेका है, क्या कॉलेज के पास होना चाहिए या नहीं?
ਇੱਕ ਮਿੰਟ, ਇੱਕ ਮਿੰਟ ਸਰ,
नहीं होना चाहिए।
ਸਰ ਇੱਕ ਮਿੰਟ,
हाँ जी।
ਬਾਈ ਜੀ ਗੱਲ ਦੱਸੋ, ਜੇ ਇੱਥੋਂ ਦੂਰ ਹੋ ਜਾਏਗਾ,
ਇੱਕ ਮਿੰਟ, ਇੱਕ ਮਿੰਟ, ਮੇਰੇ ਬੇਟਾ ਤੇ ਇੱਕ ਮਿੰਟ, ਇੱਕ ਮਿੰਟ ਬੇਟਾ, ਤੇਰੀ ਉਮਰ ਕਿੰਨੀ ਹੈ?
18।
ਇਹ 18 ਸਾਲ ਦੀ ਹੈ। ਸਰ 20-25 ਸਾਲ ਦਾ ਤੁਹਾਨੂੰ ਐਕਸਪੀਰੀਅੰਸ ਹੋਣਾ।
हाँ जी।
ਆਪਾਂ ਇਹਨੂੰ ਇਹ ਸਵਾਲ ਪੁੱਛ ਰਹੇ ਹਾਂ ਕਿ ਸ਼ਰਾਬ ਦਾ ਠੇਕਾ ਕਾਲਜ ਦੇ ਪਾਸ ਹੋਣਾ ਚਾਹੀਦਾ ਕਿ ਨਹੀਂ। ਇਹ ਤਾਂ ਆਪਣੀ ਨੈਤਿਕਤਾ ਹੋਣੀ ਚਾਹੀਦੀ ਆ ਕਿ ਯਾਰੋ ਇਹ ਬਗਾਨੀਆਂ ਨੇ, ਆਹ ਬਗਾਨੀ ਆ, ਇਹ ਪੰਜਾਬ ਦੀ ਧਰਤੀ ਤੇ ਮੇਰੀ ਭੈਣਾਂ ਨੇ। ਹੱਦ ਹੋ ਗਈ ਯਾਰ, ਤੁਸੀਂ ਕਿਹੋ ਜਿਹੇ ਸਵਾਲ ਪੁੱਛ ਰਹੇ ਹੋ? ਇੰਨਾ ਵੱਡਾ ਇਹ ਸ਼ਰਾਬ ਦਾ ਠੇਕਾ ਖੋਲ ਕੇ ਰੱਖਿਆ, ਕੋਈ ਇੰਸਟੀਟਿਊਸ਼ਨ ਨਹੀਂ ਖੋਲਿਆ।
ਆਖਰ ਇਸਪ੍ਰੀਤ ਜੀ, ਆਖਰਕਾਰ ਸਰਕਾਰ ਨੇ ਮਨਜ਼ੂਰੀ ਤਾਂ ਕਿਸੇ ਨੇ ਦਈ ਹੈ ਨਾ ਇਸ ਨੂੰ ਠੇਕੇ ਨੂੰ ਜੀ।
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਈਸ਼ਰਪ੍ਰੀਤ ਜੀ ਨਹੀਂ, ਇੱਕ ਮਿੰਟ ਸਰ, ਐਕਸਾਈਜ਼ ਨੇ ਦਈ ਹੈ ਇਹ ਠੇਕਾ।
ਹਾਂਜੀ, ਕਿਆ?
ਮੈਂ ਹੋਰ ਦੱਸ ਦਵਾਂ, ਲਓ ਤੁਹਾਡੀ ਖਬਰ ਬਣਾ ਦਵਾਂ, ਇਹ ਠੇਕਾ ਕਾਂਗਰਸੀ ਬੰਦੇ ਦਾ।
ਹਾਂਜੀ।
ਅੱਜ ਮੈਨੂੰ ਫੋਨ ਆਇਆ ਕਿ ਨਾ ਜਾਈਂ ਉੱਥੇ, ਬਹੁਤ ਵੱਡੇ ਲੀਡਰਾਂ ਦੇ ਫੋਨ ਆਏ।
ਹੂੰ
ਮੈਂ ਕਿਹਾ ਜਾਂ ਤਾਂ ਮੈਥੋਂ ਅਸਤੀਫਾ ਦਵਾ ਲਓ, ਮੈਂ ਜੇ ਇਹਦੀ ਕੁਰਸੀ ਤੇ ਬੈਠਾ ਮੈਂ ਕਰੂੰਗਾ,
ਜੇ ਇੱਥੋਂ ਦੂਰ ਚੱਲ ਜਾਏਗਾ ਇਹ ਫਿਰ ਠੀਕ ਹੈ।
ਦੂਰ ਚੱਲ ਜਾਵੇ।
ਕਿੰਨੀ ਮੰਗ ਕਰਦੇ ਹੋ?
ਦੇਖੋ ਇਹ ਜਿਹੜਾ ਕੱਟ ਆ ਨਾ, ਇਹ ਬਾਈ ਜੀ ਕੱਟ ਤੋਂ ਦੂਰ ਚੱਲ ਜਾਵੇ।
ਹਾਂਜੀ, ਠੀਕ ਹੈ ਜੀ,
ਆ ਜਿਹੜਾ ਹੁਣ ਤੁਸੀਂ ਆਉਂਦੇ ਹੋ ਇੱਥੇ ਕੋਈ ਕੱਟ ਹੈ ਨਹੀਂ, ਕੱਟ ਉੱਥੇ ਅੱਗੇ ਆ।
ਠੀਕ ਹੈ ਜੀ।
ਇਹ ਕਾਲਜ ਮੰਗ ਕਰ ਰਿਹਾ, ਮੈਂ ਵਿਦਿਆਰਥੀ ਜਥੇਬੰਦੀ ਦਾ ਪ੍ਰਧਾਨ ਮੰਗ ਕਰ ਰਿਹਾ।
ਹਾਂਜੀ ਹਾਂਜੀ।
ਆਪਣਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਇੱਕ ਬਿਆਨ ਦਿੰਦੇ ਸੀਗੇ ਕਿ ਗੁਰਦੁਆਰਾ ਸਕੂਲਾਂ ਦੇ ਕੋਲ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਇਸ਼ਪ੍ਰੀਤ ਜੀ, ਕੱਟ ਦੀ ਗੱਲ ਕਰਦੇ ਆ, ਅੱਗੇ ITI ਵੀ ਹੈਗੀ ਹੈ ਕੁੜੀਆਂ ਦੀ, ਫਿਰ ਉੱਥੇ ਵੀ ਕਿੱਥੇ ਜਾਏਗਾ ਇਹ?
ਅੱਜ ਤਾਂ ਐਸਜੀਪੀਸੀ ਨਹੀਂ ਆਉਣਾ ਸਰ, ਉਹੀ ਤਾਂ ਗੱਲ ਹੈ ਨਾ। ਉਹ ਤੇ ਐਕਸਾਈਜ਼ ਪੁੱਛੇ। ਹੁਣ ਮੈਨੂੰ ਸਵੇਰੇ ਬਹੁਤ ਤਗੜੇ ਕਮਿਸ਼ਨਰ ਦਾ ਫੋਨ ਆਉਂਦਾ, ਐਕਸਾਈਜ਼ ਦੇ ਕਮਿਸ਼ਨਰ ਦਾ। ਮੈਨੂੰ ਪਤਾ ਕੀ ਕਹਿੰਦਾ, ਯਾਰ ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ, ਆਪਾਂ ਗੱਲ ਕਰ ਲੈਂਦੇ ਹਾਂ। ਉਹ ਮੈਂ ਕਿਹਾ ਸਾਹਿਬ, ਮੈਂ ਤਾਂ ਮੇਰੇ ਜੇ ਆਪਣੇ ਪਿਓ ਦਾ ਵੀ ਠੇਕਾ ਹੁੰਦਾ ਨਾ, ਉਹਦੇ ਬਾਰੇ ਵੀ ਮੈਂ ਧਰਨਾ ਲਾ ਦੇਣਾ ਸੀਗਾ। ਇਹ ਮੇਰੀਆਂ ਨੇ, ਇਹ ਮੇਰੀਆਂ ਭੈਣਾਂ ਨੇ। ਆਹ ਦੇ ਯਾਰ ਇਹਨਾਂ ਦੀ ਸ਼ਕਲਾਂ ਤਾਂ ਦੇਖੋ,
ਹੂੰ ਹੂੰ
ਅੱਗ ਲਾ ਦੂ ਕਾਪੀ ਨੂੰ।
ਅਗਰ ਇਸਪ੍ਰੀਤ ਜੀ, ਲਾਸਟ ਕੁਐਸਚਨ, ਅਗਰ ਨਹੀਂ ਇਹ ਠੇਕਾ ਚੱਕ ਹੁੰਦਾ ਤਾਂ ਫਿਰ ਕੀ ਕਰੋਗੇ?
ਜੇ
ਲਗਾਤਾਰ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਇੱਥੇ ਦਿਖਾ ਰਹੇ ਹਾਂ, ਜਿੱਥੇ ਇਹਦਾ ਵਿਰੋਧ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਕਿਤਾਬਾਂ ਨੂੰ ਅੱਗ ਲਗਾਈ ਜਾਂ ਸਾਡੇ ਤੋਂ ਕਿਤਾਬਾਂ ਲੈ ਲਓ ਔਰ ਸਾਨੂੰ ਜਿਹੜੇ ਨਸ਼ੇ ਨੇ ਉਹ ਖਰੀਦੋ ਜਾਂ ਸਾਡੇ ਕਰ ਦਿਓ।
ਦੇਖ ਰਹੇ ਹੋ ਕਿ ਕਾਲਜ ਦੇ ਪ੍ਰਧਾਨ ਨੇ ਇਸਪ੍ਰੀਤ ਜੀ ਆਪਣੀਆਂ ਕਾਪੀਆਂ ਜਿਹੜੀਆਂ ਨੇ ਕਾਲਜ ਦੀ ਪੜ੍ਹਾਈ ਵਾਲੀਆਂ ਜਿਹੜੀਆਂ ਇਹਨਾਂ ਨੂੰ ਅੱਗ ਲਾ ਰਹੇ ਨੇ।
ਇਹ ਕਿਹਾ ਜਾ ਰਿਹਾ ਹੈ ਕਿ ਇਸ ਠੇਕੇ ਤੋਂ ਪਰੇ ਲਿਜਾਇਆ ਜਾਵੇ ਔਰ ਜਿਹੜਾ ਉਹ ਠੇਕਾ ਇੱਥੋਂ ਨਾ
ਇਹ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਨੇ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਕਾਪੀਆਂ ਨੂੰ ਅੱਗ ਲਾਈ।
ਅੱਗ ਲਾਓ ਜਿੱਥੇ ਵੀ ਸ਼ਰਾਬ ਦਾ ਠੇਕਾ
ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਤਸਵੀਰਾਂ ਇੱਥੇ ਦੀਆਂ ਜ਼ਰੂਰ ਦਿਖਾ ਰਹੇ ਹਾਂ।
ਥੋੜਾ ਖੁੱਲਾ ਹੋ ਜਾਓ।
ਐਨਐਸਯੂਆਈ ਦੇ ਪ੍ਰਧਾਨ ਇਸਪ੍ਰੀਤ ਜੀ ਨੇ ਵੱਲੋਂ ਜਿਹੜਾ ਹੈ ਕਾਪੀਆਂ ਨੂੰ ਜਿਹੜੀ ਹੈ ਕਿਤਾਬਾਂ ਨੂੰ ਅੱਗ ਲਾਈ ਜਾ ਰਹੀ ਹੈ। ਤੁਸੀਂ ਦੇਖ।